ਬਟਾਲਾ ਦੇ ਵਿਅਕਤੀ ਦੀ ਇਟਲੀ 'ਚ ਹੋਈ ਮੌਤ 7 ਲੱਖ ਦਾ ਕਰਜ਼ਾ ਚੁੱਕ ਕੇ ਪੇਜਿਆ ਸੀ ਵਿਦੇਸ਼ ਬਜ਼ੁਰਗ ਪਿਤਾ ਦੀਆਂ ਬੁੱਢੀਆਂ ਅੱਖਾਂ ਤਰਸੀਆਂ ਹਨ ਤੇ ਅੰਤਮ ਦਰਸ਼ਨਾਂ ਨੂੰ ਬਜ਼ੁਰਗ ਪਿਤਾ ਨੇ ਰੋਂਦੇ ਹੋਏ ਮ੍ਰਿਤਕ ਦੇ ਭਾਰਤ ਲਿਆਉਣ ਲਈ ਸਰਕਾਰ ਅਗੇ ਲਗਾਈ ਗੋਹਰ ਬਟਾਲਾ ਦੇ ਰਹਿਣ ਵਾਲੇ ਬਰਨਛਾਲੀ ਦੀ ਬੇਸ਼ਕਤੀ ਇਟਲੀ 'ਚ ਤੇ ਕੰਮ ਦੌਰਾਨ ਮਸ਼ੀਤ ਦਪਨ ਕਾਰਨ ਮੌਤ ਹੋ ਜਾਂਦੀ ਦੀ ਖਬਰ ਸਾਮ੍ਹਣੇ ਆਈ ਹੈ ਮ੍ਰਿਤਕ ਦੀ ਉਮਰ 40 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ ਬਜ਼ੁਰਗ ਪਿਤਾ ਨੇ ਹੰਝੂਆਂ ਭਰੀਆਂ ਅੱਖਾਂ ਨਾਲ ਦੱਸਿਆ ਕਿ ਉਹਨਾਂ ਨੇ 12 ਸਾਲ ਪਹਿਲਾਂ 7 ਲੱਖ ਦਾ ਕਰਜ਼ਾ ਚੁੱਕ ਕੇ ਬਰਨ ਨੂੰ ਇਟਲੀ ਭੇਜਿਆ ਸੀ ਅਗੇ ਦਾ ਸ਼ਾਦੀ ਉਥੇ ਉਸਦਾ ਕੰਮ ਵੀ ਸੈੱਟ ਹੋ ਚੁੱਕਿਆ ਸੀ ਅਕਸਰ ਹੀ ਉਹ ਭਾਤ ਉਹਨਾਂ ਨੂੰ ਮਿਲਣਾ ਪਰਦਾ ਜਾਂਦਾ ਸੀ ਕਿਉਂਕਿ ਵਰਨ ਦੀ ਮਾਤਾ ਵੀ ਸਵਰਗਵਾਸ ਹੋ ਚੁੱਕੇ ਹਨ ਪਰਿਵਾਰ ਅਤੇ ਬਜ਼ੁਰਗ ਪਿਤਾ ਹੁਣ ਸਰਕਾਰ ਕੋਲ ਕੋਹਾਲ ਲਗਾ ਰਹੇ ਹਨ ਕਿ ਮ੍ਰਿਤਕ ਦੀ ਭਾਤ ਲਿਆਂਦੀ ਜਾਵੇ ਅਤੇ ਉਹਨਾਂ ਨੂੰ ਸੌਂਪੀ ਜਾਵੇ ਤਾਂ ਤਾਂ ਜੋ ਉਹ ਵਰਨ ਦੇ ਆਖਰੀ ਦਰਸ਼ਨ ਕਰ ਸਕਣ ਅਤੇ ਉਸ ਦੀਆਂ ਅੰਤਮ ਰਸਮਾਂ ਵੀ ਪੂਰੀਆਂ ਕਰ ਸਕਣ ਇਹ 14 ਬਰਸ ਹੋ ਗਏ ਹਨ ਆਪਣੇ ਦੀਵਾਲੀ ਤੇ ਪਹਿਲਾ ਜਦੋਂ ਬਾਦ ਆਇਆ ਵਾ ਤੇ ਆ ਤਿੰਨ ਚਾਰ ਮਹੀਨੇ ਰਿਹਾ ਤੇ ਨਵੰਬਰ ਚ ਆਇਆ ਫਿਰ 17 ਤੀ ਨੂੰ ਚਲੇ ਗਿਆ ਇਹ ਮਾਰ ਪਿਛਲੇ ਮਹੀਨੇ ਮਾਰਚ ਤੇ ਪਤਾ ਲਗਾ 8 ਤਰੀਕ ਨੂੰ ਵੀ ਇਹ ਕੰਮ ਹੋ ਗਿਆ ਹਾਦਸੇ ਬਾਰੇ ਉਥੇ ਕਾਕਾ ਆਪਣੇ ਉਹਨੇ ਫੋਨ ਕੀਤਾ ਵੀ ਮੈਨੂੰ ਮਸ਼ੀਨ ਕੋ ਕੋ ਟਰੈਕਟਰ ਦੇ ਮਗਰ ਲੱਗੀ ਉਹ ਸਾਫ ਕਰਨ ਰਿਹਾ ਇਹ ਵੀ ਕਰ ਕੰਮ ਹੋ ਗਿਆ ਇਹ ਸਾਫ ਸਾਫ ਕਰਨ ਰਿਹਾ ਤੇ ਉਹ ਜਿਹੜਾ ਮਾਲਕ ਸੀ ਉਹਨੇ ਆਪਣੇ ਉਹਨੂੰ ਖਿਡਾ ਲਿਆ ਨਹੀਂ ਗਿਆ ਵੇਖਿਆ ਨਹੀਂ ਉਹਨੇ ਬਟਨ ਨਾ ਪਤਾਨ ਕੇ ਤੇ ਉਹ ਪ੍ਰੈਸ ਹੋ ਗਿਆ ਉਸ ਵਿੱਚ ਉਹਦੀ ਉੱਥੇ ਡੈਥ ਹੋ ਗਈ ਕਿੰਨੇ ਸਾਲ ਕਿੰਨਾ ਦੇ ਕਿਵੇਂ ਤਾਂ ਦਵਾ ਨਸਾਰੋਗੇ ਉਹ ਹੋਣਗੇ ਆ ਹਾਂ ਜੀ ਕੋਈ ਜੋਕੀ ਭੇਜੇ ਹੋਰ ਇਹਨੇ ਪੈਸੇ ਕੁਬੀਰਦਾਰੀ ਕਿੱਥੇ ਹੁੰਦੇ ਆ ਸਾਡੇ 6.57 ਲੱਖ ਰੁਪਏ ਲਗਾ ਮੇਰਾ ਉਹਨਾਂ ਦੀ ਬਾੜੀ ਵਾਪਸ ਆਵੇ ਕਰੋ ਉਹਨਾਂ ਦੀ ਆਪਣੇ ਡੱਡ ਬੋੜੀ ਵਾਪਸ ਆਵੇ ਸੇ ਚਰ ਦਸ਼ਮਬਰ ਸੁਣਾ ਆਖਰੀ ਹੋ ਜਾਣ ਤੇ ਨਾਲੇ ਕੋਈ ਰਸਮਾਂ ਜਣੀਆਂ ਕੋਈ ਦੁਨੀਆਦਾਰੀ ਨਹੀਂ ਹੁੰਦੀ ਉਹ ਵੀ ਕਰਕੇ ਕੋਈ ਨਹੀਂ ਦੇਖੋ ਜੀ ਇਹ ਜਿਹੜੀ ਘਟਨਾ ਵਾਪਰੀ ਏ ਇਹ ਨਾ ਸਾਂਝੋਗੇ ਇਹਨਾਂ ਦਾ ਜਵਾਨ ਪੁੱਤ ਸੀ ਜਿਹੜਾ 7 ਸਾਲ ਪਹਿਲਾਂ 12 ਸਾਲ ਪਹਿਲਾਂ ਇਟਲੀ ਗਿਆ ਸੀ ਇਹਨਾਂ ਨੇ ਬਜ਼ੁਰਗਾ ਨੇ ਕਰਜ਼ਾ ਚੁੱਕ ਕੇ ਉੱਥੇ ਭੇਜਿਆ ਬਹੁਤ ਵਧੀਆ ਸੈੱਟ ਹੋਇਆ ਕੋਈ ਸ਼ੱਕ ਨਹੀਂ ਬੁੰਡਾ ਬਹੁਤ ਨੇਕ ਸੀ 7 ਸਾਲ ਬਾਅਦ ਉਹ ਸੈੱਟ ਹੋ ਕੇ ਫੇਰ ਆਇਆ ਇੱਥੇ ਇੰਡੀਆ ਵਿੱਚ ਇਹਨਾਂ ਦੇ ਬਜ਼ੁਰਗਾਂ ਦਾ ਬਹੁਤ ਮਤਲਬ ਕਿ ਹੈਗਾ ਸੀ ਇਹਨਾਂ ਨੂੰ ਸਹਯੋਗ ਸੀ ਪਰ ਇੱਕ ਗੱਲ ਉਹਦੇ ਨਾਲ ਬਹੁਤ ਮਾੜੀ ਘਟਨਾ ਵਾਪਰੀ ਹੈ ਉਸ ਤੋਂ ਬਾਅਦ 7 ਸਾਲ ਬਾਅਦ ਜਿਹੜਾ 2 ਸਾਲ ਵਰੀ 2 ਵਾਰੀ ਉਹ ਇੱਥੇ ਚੱਕਰ ਬਹਾਰਿਆ ਉਹਨੇ ਤੀਜੀ ਵਾਰੀ ਜਦੋਂ ਆਇਆ ਨਵੰਬਰ ਦੇ ਵਿੱਚ ਆਇਆ ਨਵੰਬਰ ਤੋਂ ਬਾਅਦ ਉਹ ਮਾਰਚ ਦੇ ਵਿੱਚ ਵਾਪਸ ਗਿਆ 8 ਅਪ੍ਰੈਲ ਨੂੰ ਜਿਹੜੀ ਇਹ ਸਾਨੂੰ ਖਬਰ ਮਿਲੀ ਸੀ ਕਿ ਉਹਦੀ ਕਿਸੇ ਮਿਸ ਹੈਪਨਿੰਗ ਕਰਕੇ ਉੱਥੇ ਡੈਥ ਹੋ ਗਈ ਹੈ ਅਸੀਂ ਪੰਜਾਬ ਸਰਕਾਰ ਕੋਲ ਸੈਂਟਰ ਸਰਕਾਰ ਕੋਲ ਅੰਬੈਸੀ ਕੋਲੋਂ ਇਹੋ ਹੀ ਮੰਗ ਕਰਦੇ ਆ ਕਿ ਇਹਨਾਂ ਦੇ ਬੱਚੇ ਦੀ ਡੈੱਡ ਬੋਡੀ ਜਿਹੜੀ ਨਾ ਜਲਦੀ ਤੋਂ ਜਲਦੀ ਵਾਪਸ ਲਿਆਂਦੀ ਹੈ ਤਾਂ ਕਿ ਆਪਣੇ ਬੱਚੇ ਦੀਆਂ ਅੰਤਮ ਰਸਮਾਂ ਜਿਹੜੀਆਂ ਨੇ ਉਹ ਆਪਣੇ ਵਿਧੀ ਵਿਧਾਨ ਦੇ ਨਾਲ ਕਰਦੇ ਨੇ। ਉਹੋ ਹੀ ਸਾਰਾ ਸੀ। ਬਾਕੀ ਇਹਨਾਂ ਦੇ ਤਿੰਨ ਬੱਚੇ ਹੈਗੇ ਨੇ ਉਹ ਆਪਣੇ ਆਪਣੀ ਫੈਮਿਲੀ ਸੈੱਟ ਨੇ। ਉਹੋ ਹੀ ਇਹਨਾਂ ਨੂੰ ਖਰਚਾ ਭੇਜਦਾ ਸੀ। ਉਹੋ ਹੀ ਇਹਨਾਂ ਦੀ ਸੰਭੂਸ ਕਰਦਾ ਸੀ। ਮੇਰੇ ਬੱਚਿਆਂ ਵਰਗਾ ਹੀ ਛੋਟੇ ਸੀ ਜਦੋਂ ਮੈਂ ਇਸ ਕਰ ਚਾਈ ਸੀ। ਮੈਂ ਉਹਨਾਂ ਨੂੰ ਆਪਣੇ ਅੱਤੇ ਐਡੇ ਕੀਤਾ। ਸਾਨੂੰ ਤਾਂ ਬਸ ਇਹ ਪਤਾ ਲੱਗਾ ਫੋਨ ਤੇ ਕਿ ਉਹਦਾ ਇਦਾਂ ਮਸ਼ੀਨ ਚਾਲ ਕਰਕੇ ਉਹਦੀ ਡੈਥ ਹੋ ਗਈ ਹੈ ਅਸੀਂ ਉਦੋਂ ਦੇ ਬਾਅਦ ਸਹੀ ਇੰਤਜ਼ਾਰ ਕਰਦੇ ਵੀ ਕਦੀ ਸਾਨੂੰ ਫੋਨ ਆਦਾ ਤੁਹਾਨੂੰ 10 ਦਿਨ ਤੱਕ ਕੋਈ ਖਬਰ ਦਿੱਤੀ ਜਾਊਗੀ ਕਦੀ ਕਹਿ ਦਿੰਦੇ ਹੋਰ 5 ਦਿਨ ਲੱਗਣਗੇ ਤੇ ਹਲੇ ਇਦਾਂ ਹੀ ਅੱਗੇ ਅੱਗੇ ਦਿਨ ਪਾਈ ਜਾਂਦੇ ਅਸੀਂ ਤੇ ਨਹੀਂ ਸੋਚਿਆ ਏ ਇਦਾਂ ਹੀ ਭੇਜਾਂਗੇ ਤੇ ਸਾਨੂੰ ਇਸ ਤਰ੍ਹਾਂ ਵਾਪਸ ਮਿਲਣਾ ਹੈ ਸਾਡੀ ਹੱਥ ਜੋੜ ਕੇ ਬਸ ਇਹ ਬੇਨਤੀ ਹੈ ਸਾਡੇ ਬੱਚਾ ਸਾਡੇ ਤੱਕ ਪਹੁੰਚੇ ਤਾਂ ਕਿ ਉਹਦੀ ਅੰਤ ਵਿੱਚ ਅਸਮਾ ਪੂਰੀਆ ਕਰਕੇ ਉਹਦੀ ਆਤਮਾ ਨੂੰ ਸ਼ਾਂਤੀ ਦਵਾਈਏ ਸਾਡਾ ਬੱਚਾ ਰੋਲਦਾ ਪਿਆ ਸਾਡੀ ਕੋਈ ਨੀਮਤ ਨਹੀਂ ਹੈ ਆਏ ਯਾਤਰਾ ਜੋੜ ਕੇ ਨਿਕਾ ਫੇਜਾ